ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। Punjabi lecture KD sir ਪਰਿਵਾਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਹੀ ਔਕੜਾਂ ਵੇਖੀਆਂ। ਭਰੀ ਜਵਾਨੀ ਦੇ ਅੰਦਰ ਉਹਨਾਂ ਦੀ ਧਰਮ ਪਤਨੀ ਹੈ ਅਕਾਲ ਚਲਾਣਾ ਕਰ ਗਈ, ਦੋ ਬੱਚੇ ਛੱਡ ਗਏ। ਦੋ ਬੱਚਿਆਂ ਨੂੰ ਸਾਂਭਣਾ, ਉਸ ਪ੍ਰਸਥਿਤੀ ਨੂੰ ਹੈਂਡਲ ਕਰਨਾ, ਹੋਰ ਤਿਆਰੀ ਕਰਨੀ, ਹੋਰ ਤਿਆਰੀ ਕਰਨ ਤੋਂ ਬਾਅਦ ਅਧਿਆਪਕ ਲੱਗਣਾ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਆਓ ਇੱਕ ਅਜਿਹੀ ਸ਼ਖਸੀਅਤ ਨਾਲ ਆਪਾਂ ਗੱਲ ਕਰਨ ਜਾ ਰਹੇ ਹਾਂ, ਸਰਦਾਰ satpal singh ਜੀ, ਪੰਜਾਬੀ ਅਧਿਆਪਕ ਨੇ। ਸਭ ਤੋਂ ਪਹਿਲਾਂ ਤਾਂ Punjabi lecture KD sir ਪਰਿਵਾਰ ਵੱਲੋਂ ਤੁਹਾਨੂੰ ਅਰਬ ਖਰਬ ਵਧਾਈਆਂ।
ਬਹੁਤ ਬਹੁਤ ਧੰਨਵਾਦ ਸਰ।
ਤੇ ਪਹਿਲਾ ਸਵਾਲ ਸਾਡਾ ਇਹ ਰਹੇਗਾ ਕਿ ਤੁਸੀਂ ਆਪਣੇ ਬਾਰੇ ਕੋਈ 4-5 ਸਤਰਾਂ ਵਿੱਚ ਦੱਸੋ।
ਸਰ, ਮੈਂ ਇੱਕ ਬਾਰਡਰ ਏਰੀਏ ਤੋਂ ਬਿਲੋਂਗ ਕਰਦਾ ਹਾਂ। ਮੇਰੇ ਪਿਤਾ ਜੀ ਕਿਸਾਨੀ ਕਰਦੇ ਨੇ ਅਤੇ ਸਾਡਾ ਜਿਹੜਾ ਇੱਕ ਸਿੰਪਲ ਜਿਹਾ ਰਹਿਣ ਬਹਿਣ ਹੈ, ਜਿੱਥੇ ਕਿਸੇ ਤਰ੍ਹਾਂ ਦੀ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਸੁਵਿਧਾ ਹੈ ਨਹੀਂ, ਹੈ ਨਾ, ਜਿੱਥੋਂ ਆਪਾਂ ਤਿਆਰੀ ਕਰ ਸਕੀਏ।
ਸਹੀ ਹੈ, ਕਿਉਂਕਿ ਉੱਥੇ ਮੇਰੀ ਵੀ ਸਰਵਿਸ ਰਹੀ ਹੋਈ ਹੈ, ਮੈਂ ਬਿਲਕੁਲ ਬਾਰਡਰ ਏਰੀਆ ਹੈ ਔਰ ਸੁਵਿਧਾਵਾਂ ਹੈ ਜਿਹੜੀਆਂ ਉਹ ਬਹੁਤ ਹੀ ਘੱਟ ਨੇ।
ਜੀ ਜੀ ਸਰ। ਜੀ ਸਰ।
ਤੁਸੀਂ ਕਿਸ ਤਰੀਕੇ ਦੇ ਵਿਦਿਆਰਥੀ ਸੀ ਉਸ ਦਰਜੇ ਦੇ ਜਾਂ ਬੀਏ ਬੀਐਡ, ਇਸ ਬਾਰੇ ਕੁਝ ਦੱਸੋ।
ਸਰ, ਮੈਂ ਬਿਲਕੁਲ ਇੱਕ ਔਸਤ ਦਰਜੇ ਦਾ ਵਿਦਿਆਰਥੀ ਰਿਹਾ ਹਾਂ। 12ਵੀਂ ਵਿਦ ਬਾਈ ਗ੍ਰੇਸ ਪਾਸ ਹੋਇਆ ਮੈਂ ਔਰ BA ਦੇ ਵਿੱਚ 45%, 45 ਪੁਆਇੰਟ ਸਮਥਿੰਗ ਪਰਸੈਂਟ ਲੈ ਕੇ ਮੈਂ ਪਾਸ ਹੋਇਆ। ਯਾਨੀ ਕਿ ਮੈਂ ਇੱਕ ਜਿਹਨੂੰ ਬ੍ਰਾਈਟ ਸਟੂਡੈਂਟ ਨਹੀਂ ਕਹਿ ਸਕਦੇ, ਇੱਕ ਔਸਤ ਦਰਜੇ ਦਾ ਵਿਦਿਆਰਥੀ ਰਿਹਾ ਹਾਂ।
ਇੱਕ ਉਸ ਦਰਜੇ ਦੇ ਵਿਦਿਆਰਥੀ ਦਾ ਇੰਨੀਆਂ ਔਕੜਾਂ ਝੱਲਣਾ, ਇੰਨੀਆਂ ਵਿਪਰੀਤ ਪ੍ਰਸਥਿਤੀਆਂ ਦੇ ਵਿੱਚ ਰਹਿਣਾ ਔਰ ਫਿਰ ਸਿਲੈਕਸ਼ਨ ਕਰਵਾ ਜਾਣਾ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਵਾਕਈ ਤੁਸੀਂ ਇੱਕ ਨਾ ਇਹ ਜੰਗ ਲੜੀ ਹੈਗੀ ਹੈ। ਤੇ ਅਗਲਾ ਸਵਾਲ ਸਾਡਾ ਇਹ ਰਹੇਗਾ ਕਿ ਤੁਸੀਂ ਤਿਆਰੀ ਕਿਵੇਂ ਕੀਤੀ?
ਸਰ, ਜਿਵੇਂ ਕਿ ਤਿਆਰੀ ਦਾ ਕੋਈ ਸਾਡੇ ਕੋਲੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬੀ ਤੋਂ ਸੰਬੰਧਿਤ ਆਪਾਂ ਨੂੰ ਰਾਜਸਥਾਨ ਦੇ ਵਿੱਚ ਬਹੁਤ ਘੱਟ ਮੈਟਰ ਮਿਲਦਾ ਹੈ। ਸਭ ਤੋਂ ਪਹਿਲਾਂ ਜਿੱਥੇ ਸਰ ਪੋਸਟਡ ਸੀਗੇ, 43 PS ਦੀ ਸਰ ਪੋਸਟਿੰਗ ਸੀ, ਉੱਥੋਂ ਦੇ ਸਰ ਦੇ ਸਾਥੀ ਰਹੇ ਪੰਕਜ ਸਰ, ਜਿਨ੍ਹਾਂ ਨੇ ਤੁਹਾਡਾ ਮੈਨੂੰ ਦੱਸਿਆ ਕਿ ਅਗਰ satpal singh ਤੁਸੀਂ ਸਿਲੈਕਸ਼ਨ ਕਰਾਉਣਾ ਹੈ ਤਾਂ ਸਰ ਨਾਲ ਮਿਲੋ।
ਜੀ ਹਾਂ,
ਮੈਂ ਸਰ ਕੋਲ ਆਇਆ ਅਤੇ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਇਹਨਾਂ ਨੇ ਦੱਸਿਆ ਕਿ ਮਤਲਬ ਪੇਪਰ ਕਿਵੇਂ ਅਟੈਂਪ ਕਰਨਾ ਹੈ ਜਾਂ ਪੜ੍ਹਾਈ ਕਿਵੇਂ ਕਰਨੀ ਹੈ। ਇਹ ਸਭ ਸਰ ਦੇ ਮਾਰਗਦਰਸ਼ਨ ਸਰ ਤੋਂ ਸਿੱਖਿਆ। ਜੀ ਸਰ।
ਸਹੀ ਹੈ। ਪੰਕਜ ਜੀ ਆਪਣੇ ਸਾਥੀ ਰਹੇ ਹੈ ਔਰ ਉਹ 43 PS ਮੈਂ ਕਾਫੀ ਲੰਬੇ ਸਮੇਂ ਰਹਿ ਕੇ ਆਇਆ ਹੈ। ਉਦੋਂ ਸੈਕੰਡਰੀ ਸਕੂਲ ਹੋਇਆ ਕਰਦਾ ਸੀ ਔਰ ਉੱਥੇ ਮੈਂ ਐਜ਼ ਏ ਇੰਚਾਰਜ ਪ੍ਰਿੰਸੀਪਲ ਹੋਇਆ ਕਰਦਾ ਸੀਗਾ।
ਤੇ ਉਹ ਸਹੀ ਹੈ, ਤੁਸੀਂ ਉਦੋਂ ਆਏ ਸੀ ਔਰ ਆਪਾਂ ਇੱਕ ਵਿਸ਼ਲੇਸ਼ਣ ਵੀ ਕੀਤਾ ਸੀਗਾ ਔਰ ਆਪਾਂ ਇਹ ਉਸ ਸਮੇਂ ਬਹਿ ਕੇ ਗੱਲਾਂ ਕੀਤੀਆਂ ਅਸਫਲਤਾਵਾਂ ਦੇ ਉੱਤੇ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਕਾਫੀ ਸਾਰੇ ਪੇਪਰ ਦਿੱਤੇ ਹੋਏ ਸੀਗੇ ਔਰ ਉਹ ਉਸ ਬਾਰੇ ਵੀ ਥੋੜਾ ਦੱਸੋ ਬਈ ਕਿ ਆਪਣੇ ਇਸ ਤੋਂ ਪਹਿਲਾਂ ਤੁਸੀਂ ਅਸਫਲ ਰਹੇ, ਉਹ ਉਹਦੇ ਬਾਰੇ ਦੱਸੋ ਥੋੜਾ।
ਐਕਚੁਅਲ 'ਚ ਸਰ ਮੈਂ ਚਾਰ ਵਾਰ ਰਾਜਸਥਾਨ ਪੁਲਿਸ ਸਿਲੈਕਟਡ ਰਿਹਾ, ਫਾਈਨਲ ਮੈਰਿਟ ਤੱਕ ਪਹੁੰਚ ਕੇ, ਕਿਉਂਕਿ ਮੇਰਾ ਸਰ ਬਹੁਤ ਵੱਡਾ ਸੁਪਨਾ ਸੀਗਾ ਕਿ ਮੈਂ ਇੱਕ ਪੁਲਿਸ ਆਫੀਸਰ ਬਣਾ।
ਥਾਣੇਦਾਰ ਦਾ ਉਹ ਗੱਲਾਂ ਸੀ ਵੀ ਥਾਣੇਦਾਰ ਬਣ ਜੀ ਤਾਂ ਬਹੁਤ ਵਧੀਆ। ਤੇ ਪੰਕਜ ਜੀ ਔਰ ਮੈਂ ਔਰ ਤੁਸੀਂ ਬਹਿ ਕੇ ਅਕਸਰ ਇਹ ਗੱਲਾਂ ਕਰਿਆ ਕਰਦੇ ਸੀ ਔਰ ਵਾਕਈ ਯਾਨੀ ਕਿ ਤੁਹਾਡਾ ਜਿਹੜਾ ਕੱਦ ਕਾਠ ਹੈਗਾ ਔਰ ਦੇਖਣ 'ਚ ਬੰਦਾ ਲੱਗਦਾ ਹੀ ਥਾਣੇਦਾਰ ਹੈਗਾ।
ਹਾਂਜੀ ਸਰ। ਹਾਂਜੀ।
ਤੇ ਉਸ ਸਮੇਂ ਸੀ ਫਿਰ ਉਹ ਪੰਕਜ ਜੀ ਕਹਿੰਦੇ ਨਹੀਂ, ਤੁਸੀਂ ਪੰਜਾਬੀ ਦੀ ਤਿਆਰੀ ਕਰੋ, ਤੇ ਫਿਰ ਉਹ ਪੰਜਾਬੀ ਦੀ ਤਿਆਰੀ ਔਰ ਪੂਰਾ ਉਹ ਆਪਾਂ ਵਿਸ਼ਲੇਸ਼ਣ ਕੀਤਾ ਬਾਈ ਕਿਸ ਤਰੀਕੇ ਨਾਲ ਉਹਨਾਂ 'ਚ ਆਪਾਂ ਰਹਿ ਗਏ।
ਹਾਂਜੀ ਸਰ। ਕਿਉਂਕਿ ਸਰ ਇਸ ਪਾਸੇ ਲਿਜਾਣ ਵਾਲੇ ਮੈਨੂੰ ਤੁਸੀਂ ਹੋ, ਕਿਉਂਕਿ ਮੈਂ ਜਿਵੇਂ ਕਿ ਮਤਲਬ ਇੱਕ 12ਵੀਂ ਤੋਂ ਬਾਅਦ ਪੜ੍ਹਾਈ ਛੱਡ ਦੇਣਾ ਔਰ ਫਿਰ ਜਿਹੜੀ ਪੜ੍ਹਾਈ ਸ਼ੁਰੂ ਕਰਵਾਉਣਾ, ਇਹਦੇ ਵਿੱਚ ਤੁਹਾਡਾ ਸਰ ਬਹੁਤ ਵੱਡਾ ਯੋਗਦਾਨ ਹੈ। ਕਿਉਂਕਿ ਕਦੇ ਪੰਜਾਬੀ ਨੂੰ ਅਸੀਂ ਮਤਲਬ ਐਵੇਂ ਮੰਨ ਕੇ ਚੱਲੇ ਹਾਂ ਕਿ ਇਹ ਤਾਂ ਸਿਰਫ ਪਾਸ ਹੋਣ ਵਾਸਤੇ ਹੈ, ਲੇਕਿਨ ਜਦੋਂ ਤੁਹਾਡੇ ਕੋਲੇ ਆਏ ਤਾਂ ਉਦੋਂ ਇਹ ਪਤਾ ਲੱਗਿਆ ਕਿ ਨਹੀਂ, ਪੰਜਾਬੀ ਸਿਰਫ ਪਾਸ ਹੋਣ ਵਾਸਤੇ ਨਹੀਂ, ਇੱਕ ਅੱਛਾ ਜੀਵਨ ਵੀ ਦੇ ਸਕਦੀ ਹੈ।
ਸਹੀ ਹੈ, ਕਿਉਂਕਿ ਤਿੰਨ ਤਿੰਨ ਚਾਰ ਵਾਰ ਮੈਂ ਆਹੀ ਗੱਲ ਕਹੀ ਸੀ, ਮੈਂ ਕਿਹਾ ਇਹ ਚਾਰ ਵਾਰ ਤੂੰ ਇਹ ਐਸਆਈ ਦੇ ਰਿਹਾ ਜਾਂ ਦੂਜੇ ਪੇਪਰ ਦੇ ਰਿਹਾ ਸਿਪਾਹੀ ਵਾਲੇ, ਇਹਨੇ ਤਾਂ ਪੰਜਾਬੀ ਵਾਲੇ ਚ ਹੋ ਜਾਊਗਾ, ਔਰ ਉਹੀ ਗੱਲ ਹੋਈ।
ਜੀ ਸਰ, ਜੀ ਸਰ।
ਔਰ ਉਸ ਦੌਰਾਨ ਫਿਰ ਇੱਕ ਉਹ ਮੈਨੂੰ ਘਟਨਾ ਵੀ ਯਾਦ ਆਉਂਦੀ ਹੈ ਕਿ ਸ਼ਾਇਦ ਤੁਹਾਡਾ ਉਹ ਪ੍ਰੀ ਰੀਟ ਦਾ ਟੈਸਟ ਸੀ ਨਾ, ਰੀਟ ਦਾ ਟੈਸਟ, ਉਸ ਤੋਂ ਪਹਿਲਾਂ ਮਿਸਿਸ ਦਾ ਅਕਾਲ ਚਲਾਣਾ ਕਰ ਜਾਣਾ ਔਰ ਇੱਕਦਮ ਹੀ ਤੁਸੀਂ ਬਹੁਤ ਜ਼ਿਆਦਾ ਹੋ ਗਿਆ ਸੀ, ਉਹ ਸਮਾਂ ਕੁਝ ਜਿਹਾ ਸੀਗਾ ਤੇ ਤੁਸੀਂ ਸੋਚ ਰਹੇ ਸੀ ਪੜ੍ਹਾਈ ਕਿਵੇਂ ਕਰੀਏ, ਕਿਵੇਂ ਐਡਜਸਟਮੈਂਟ ਕਰੀਏ। ਉਸ ਦੌਰਾਨ ਵੀ ਆਪਣੀਆਂ ਗੱਲਾਂ ਹੋਈਆਂ ਔਰ ਵਾਕਈ ਤੁਸੀਂ ਹਿੰਮਤ ਦਿਖਾਈ।
ਪਰ ਸਰ ਇਹਦੇ ਵਿੱਚ ਇਨਸਪਾਇਰ ਕਰਨ ਦੇ ਵਿੱਚ ਤੁਹਾਡਾ ਔਰ ਇੱਕ ਮੇਰਾ ਫਰੈਂਡ ਜਿਹਦਾ ਮੈਂ ਨਾਮ ਲੈਣਾ ਚਾਹੂੰਗਾ, ਸੰਦੀਪ ਸਿੰਘ ਚਮਾਲੀ ਪੀਐਸ ਤੋਂ, ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਹਦੇ ਵਿੱਚ।
ਸਹੀ ਹੈ,
ਕਿਉਂਕਿ ਸਰ ਜਦੋਂ ਕੋਈ ਜੀਵਨ ਸਾਥੀ ਛੱਡ ਕੇ ਚੱਲ ਜਾਵੇ ਔਰ ਸਰ 2 ਮਹੀਨੇ ਡਿਪਰੈਸ਼ਨ ਦੇ ਵਿੱਚ ਰਹਿ ਕੇ ਫਿਰ ਉਸ ਜੰਗ ਦੇ ਵਿੱਚੋਂ ਨਿਕਲਣਾ, ਔਰ ਸਭ ਤੋਂ ਵੱਡਾ ਸਰ ਮੋਟੀਵੇਸ਼ਨ ਤੁਹਾਡੇ ਤੋਂ ਮਿਲਿਆ, ਕਿਉਂਕਿ ਪ੍ਰੀ ਰੀਟ ਤੋਂ ਸਰ 2 ਮੰਥ ਪਹਿਲੋਂ ਮੇਰੇ ਮਿਸਿਜ ਐਕਸਪਾਇਰ ਹੋ ਗਏ ਸੀਗੇ।
ਸਹੀ ਹੈ। ਹਾਂ, 2 ਮੰਥ ਪਹਿਲਾਂ ਸਹੀ ਹੈ। ਹਾਂ,
ਮੇਰੇ ਉੱਪਰ ਸਰ ਦੋ ਬੱਚਿਆਂ ਦੀ ਵੀ ਜ਼ਿੰਮੇਵਾਰੀ ਸੀ ਔਰ ਖੁਦ ਨੂੰ ਵੀ ਸੰਭਾਲਣਾ ਸੀ। ਔਰ ਸਭ ਤੋਂ ਵੱਡੀ ਗੱਲ ਸਰ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਹੈ ਤਾਂ ਉਦੋਂ ਸਫਲਤਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੋ ਜਾਂਦੀ ਹੈ।
ਸਹੀ ਹੈ, ਸਫਲਤਾ ਵੀ ਜ਼ਰੂਰੀ ਹੋ ਜਾਂਦੀ ਹੈ ਔਰ ਇਸ ਸਾਰੇ ਮਾਹੌਲ ਦੇ ਵਿੱਚੋਂ ਨਿਕਲਣਾ, ਜਵਾਕਾਂ ਨੂੰ ਸਾਂਭਣਾ, ਪੜ੍ਹਾਈ ਵਾਸਤੇ ਵੀ ਟਾਈਮ ਦੇਣਾ, ਇਹ ਸਾਰਾ ਯਾਨੀ ਕਿ ਤੁਸੀਂ ਮੈਨੇਜ ਕੀਤਾ। ਉਸ ਸਮੇਂ ਕਈ ਵਾਰ ਗੱਲਾਂ ਹੋਈਆਂ ਔਰ ਮੈਂ ਅਕਸਰ ਆਹੀ ਗੱਲ ਕਰਦਾ ਸੀ, ਹੌਸਲਾ ਰੱਖੀ ਇੱਕ ਵਾਰ, ਮਤਲਬ ਕੀ ਕਹਿੰਦੇ ਆ ਕਿ ਰੱਬ ਐਵੇਂ ਨਹੀਂ ਕਿ ਚਾਰੋਂ ਪਾਸੇ ਹੀ ਆਪਾਂ ਨੂੰ ਮਾਰੇ, ਜ਼ਰੂਰ ਕੀ ਕਹਿੰਦੇ ਆਪਾਂ ਨੂੰ ਸਫਲਤਾ ਮਿਲੂਗੀ ਔਰ ਉਹੀ ਗੱਲ ਹੋਈ। ਪਰੰਤੂ ਇਹ ਜਿਹੜਾ ਇੱਕਦਮ ਹੀ ਇੰਨੀ ਵੱਡੀ ਮੁਸੀਬਤ ਹੈ ਜੋ ਅਗਰ ਕਿਸੇ ਉੱਤੇ ਵੀ ਆਂਦੀ ਤਾਂ ਮੈਨੂੰ ਐਵੇਂ ਲੱਗਦਾ ਕਿ ਉਸ ਮੁਸੀਬਤ ਤੋਂ ਨਿਕਲਣਾ ਬਾਹਰ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਔਰ ਤੁਸੀਂ ਵਾਕਈ ਹੀ ਇਹ ਕੀਤਾ। ਸਾਡਾ ਤਾਂ ਅਸੀਂ ਤਾਂ ਹਰ ਕਿਸੇ ਨੂੰ ਮੋਟੀਵੇਟ ਕਰਦੇ ਹਾਂ, ਪਰੰਤੂ ਮੋਟੀਵੇਟ ਹੋਣਾ ਔਰ ਜਿਵੇਂ ਔਰ ਫਿਰ ਇੱਕ ਬਿਹਤਰੀਨ ਤਿਆਰੀ ਕਰਨੀ ਔਰ ਰੀਟ ਕਲੀਅਰ ਕਰਨਾ, ਉਸ ਤੋਂ ਬਾਅਦ ਫਾਈਨਲ ਪੇਪਰ ਹੈ ਜਿਹੜਾ ਉਹ ਕਲੀਅਰ ਕਰਨਾ, ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ।
ਜੀ।
ਤੁਸੀਂ ਬਹੁਤ ਵੱਡੀ ਜੰਗ ਹੈ ਉਹ ਜਿੱਤੀ ਹੈਗੀ ਹੈ। ਤੇ ਤਿਆਰੀ ਵਿੱਚ ਯੋਗਦਾਨ ਜੇ ਆਪਾਂ ਕਹਿ ਦਈਏ ਜਿਵੇਂ ਸਾਡਾ ਰਿਹਾ ਜਾਂ ਤਾਂ ਸੰਦੀਪ ਜੀ ਦਾ ਰਿਹਾ, ਪਰ ਹੋਰ ਵੀ ਅਜਿਹੇ ਸ਼ਖਸੀਅਤਾਂ ਹੁੰਦੀਆਂ ਨੇ ਤਿਆਰੀ 'ਚ ਉਹਨਾਂ ਦਾ ਯੋਗਦਾਨ ਰਹਿੰਦਾ, ਤਾਂ ਕਿਹਨਾਂ ਕਿਹਨਾਂ ਦਾ ਤੁਹਾਡੀ ਇਹ ਜਿਹੜੀ ਸਫਲਤਾ ਹੈ ਉਹਦੇ ਵਿੱਚ ਯੋਗਦਾਨ ਹੈ?
ਮੈਂ ਸਰ ਸਭ ਤੋਂ ਵੱਡਾ ਯੋਗਦਾਨ ਤਾਂ ਤੁਹਾਡਾ ਮੰਨਦਾ ਸਰ, ਕਿਉਂਕਿ ਮੈਂ ਜਦੋਂ ਮਿਸਿਜ ਐਕਸਪਾਇਰ ਹੋ ਗਏ ਤਾਂ ਉਦੋਂ ਮੈਂ ਤੁਹਾਨੂੰ ਮਿਲਣ ਆਇਆ, ਤੁਸੀਂ ਮੈਨੂੰ ਹੌਸਲਾ ਦਿੱਤਾ ਔਰ ਤੁਸੀਂ ਕਿਹਾ ਕਿ ਸਤਪਾਲ ਸਿੰਘ ਤਿਆਰੀ ਨਾ ਛੱਡੀ, ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਅੱਗੇ ਜ਼ਿੰਦਗੀ ਨੂੰ ਅੱਛਾ ਬਣਾਉਣਾ ਹੈ ਜਾਂ ਕਿਹੜੇ ਪਾਸੇ ਲੈ ਕੇ ਜਾਣਾ ਹੈ ਇਹ ਤੇਰੇ 'ਤੇ ਡਿਪੈਂਡ ਕਰਦਾ ਹੈ। ਤੈਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਦੀ ਜ਼ਰੂਰਤ ਹੋਵੇ ਤਾਂ ਨਿਸੰਕੋਚ ਮੈਨੂੰ ਦੱਸੀ। ਇੱਕ ਮੇਰੇ ਵਾਸਤੇ ਇਹ ਸਰ ਬਹੁਤ ਵੱਡੀ ਗੱਲ ਸੀ ਜੀ।
ਇੱਕ ਗੱਲ ਹੋਰ ਸੀਗੀ ਕਿ ਮੈਂ ਉਸ ਟਾਈਮ ਇਹ ਗੱਲ ਕਰਦਾ ਸੀ, ਮੈਂ ਕਿਹਾ ਬੱਚੇ, ਛੋਟੇ ਛੋਟੇ ਬੱਚੇ, ਤੂੰ ਉਹਨਾਂ ਤਰਫ ਦੇਖ, ਉਹਨਾਂ ਦੇ ਫਿਊਚਰ ਬਾਰੇ ਦੇਖ, ਆਪਣੇ ਫਿਊਚਰ ਬਾਰੇ ਦੇਖੋ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ ਤੇ ਇਹ ਜੀ ਘਟਨਾ ਹੋ ਗਈ, ਸਾਡਾ ਕੋਈ ਜ਼ੋਰ ਨਹੀਂ ਸੀਗਾ, ਪਰੰਤੂ ਬੱਚਿਆਂ ਲਈ, ਆਪਣੇ ਪਰਿਵਾਰ ਲਈ ਇਹ ਬਹੁਤ ਜ਼ਰੂਰੀ ਸੀ ਕਿ ਇੱਕ ਛੋਟਾ ਕਿਸਾਨ ਹੈ ਉਹਦੇ ਲਈ ਜ਼ਰੂਰੀ ਹੈ ਕਿ ਉਹ ਅਗਰ ਸਰਵਿਸ ਵਗੈਰਾ ਲੱਗ ਜਾਂਦੇ ਤਾਂ ਸਾਰਿਆਂ ਲਈ ਹੀ ਇੱਕ ਖੁਸ਼ਹਾਲੀ ਦੀ ਆ ਜਾਂਦੀ ਹੈ ਪਰਿਵਾਰ ਦੇ ਵਿੱਚ।
ਜੀ। ਜੀ।
ਤੇ ਸਹੀ ਰਿਹਾ, ਧਰਮ ਪਤਨੀ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ, ਉਹਨਾਂ ਨੇ ਬਹੁਤ ਸੈਕਰੀਫਾਈਸ ਕੀਤਾ ਤੁਹਾਡੇ ਵਾਸਤੇ, ਪੜ੍ਹਨ ਵਾਸਤੇ ਤੁਹਾਨੂੰ ਪ੍ਰੇਰਿਤ ਕਰਦੇ ਰਹਿੰਦੇ ਸੀਗੇ ਅਕਸਰ, ਕਿਉਂਕਿ ਮੈਂ ਇਹਨਾਂ ਨੂੰ ਪਰਿਵਾਰਕ ਤੌਰ ਤੇ ਜਾਣਦਾ, ਉੱਥੇ ਉਸ 43 PS ਰਿਹਾ ਸੀ ਤਾਂ ਕਾਫੀ ਸਪੋਰਟਿਵ ਨੇਚਰ ਦੇ ਸੀ।
ਜੀ ਸਰ। ਜੀ ਸਰ।
ਹਾਂਜੀ, ਹਾਂ, ਕਾਫੀ ਸਪੋਰਟ ਉਹਨਾਂ ਨੇ ਕੀਤਾ ਜਿਹੜਾ ਇੱਥੇ ਤੱਕ ਤੁਹਾਨੂੰ ਲੈ ਕੇ ਆਏ।
ਜੀ ਸਰ।
ਸਫਲਤਾ ਚਲੋ ਨਹੀਂ ਦੇਖ ਸਕੇ, ਪਰੰਤੂ ਫਿਰ ਵੀ ਉੱਥੇ ਤੱਕ ਪਹੁੰਚਾਉਣ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਹੈ।
ਬਿਲਕੁਲ ਸਰ, ਬਿਲਕੁਲ ਸਰ।
ਇੱਕ ਤੁਸੀਂ ਕਿੰਨੀ ਕੁ ਦੇਰ ਪੜ੍ਹਿਆ ਕਰਦੇ ਸੀ ਜਾਂ ਕਿੰਨੇ ਕੁ, ਕਿਉਂਕਿ ਉਸ ਸਮੇਂ ਦੁਬਾਰਾ ਫਿਰ ਇੱਕ ਉੱਭਰੇ ਔਰ ਉੱਭਰਨ ਤੋਂ ਬਾਅਦ ਕਿੰਨਾ ਟਾਈਮ ਦਿਨ ਚ ਲਗਾ ਲਿਆ ਕਰਦੇ ਸੀ?
ਕਿਉਂਕਿ ਸਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਇੱਕ ਔਸਤ ਦਰਜੇ ਦਾ ਵਿਦਿਆਰਥੀ ਰਿਹਾ ਹਾਂ ਤੇ ਮੇਰੇ ਕੋਈ ਵੀ ਗੱਲ ਦਿਮਾਗ ਦੇ ਵਿੱਚ ਜਲਦੀ ਜੇ ਨਹੀਂ ਬੈਠਦੀ, ਤੇ ਲਗਭਗ ਮਤਲਬ ਮੈਨੂੰ ਇਹ ਸੀ ਕਿ ਜਿਵੇਂ ਸਰ ਦੱਸ ਰਹੇ ਹੈ, ਕਿਉਂਕਿ ਸਰ ਜਦੋਂ ਮੈਨੂੰ ਸਰ ਨੇ ਦੱਸਿਆ ਤੁਹਾਡੇ ਬਾਰੇ, ਉਸ ਤੋਂ ਬਾਅਦ ਸਰ ਮੈਂ ਤੁਹਾਡਾ ਪੱਲਾ ਨਹੀਂ ਛੱਡਿਆ।
ਸਹੀ ਹੈ, ਸਹੀ ਹੈ। ਹਾਂਜੀ।
ਮੈਂ ਕਿਹਾ ਹੁਣ ਆਪਾਂ ਸਫਲ ਹੋਣਾ ਹੈ ਤਾਂ ਇਹਨਾਂ ਦੇ ਰਾਹੀਂ ਹੋਣਾ ਹੈ। ਔਰ ਸਰ ਜਿਵੇਂ ਤੁਸੀਂ ਦੱਸਦੇ ਸੀ ਬਿਲਕੁਲ ਉਵੇਂ, ਮਤਲਬ ਲਗਭਗ 10-12 ਘੰਟੇ ਡੇਲੀ ਸਟੱਡੀ ਰੈਗੂਲਰ ਰੱਖਣੀ, ਦੂਜੇ ਤੀਜੇ ਦਿਨ ਤੁਹਾਡੇ ਨਾਲ ਗੱਲ ਕਰ ਲੈਣੀ, ਤੇ ਇਹਦੇ ਨਾਲ ਬਹੁਤ ਮਤਲਬ ਮੋਟੀਵੇਸ਼ਨ ਮਿਲਦਾ ਸੀਗਾ।
ਹੂੰ ਹੂੰ ਕਿਉਂਕਿ ਕੀ ਸੀ, ਇਹ ਕਹਿੰਦਾ ਸੀ ਬਈ ਮੈਂ ਭੁੱਲਦਾ ਬਹੁਤ ਹੈ, ਤੇ ਮਾਈਂਡਸੈਟ ਦੀਆਂ ਮੈਂ ਇੱਕ ਦੋ ਵੀਡੀਓ ਵੀ ਬਣਾਈਆਂ ਹੋਈਆਂ। ਦੇਖੋ, ਹਰ ਕੋਈ ਵੀ ਬੱਚਾ ਹੈ ਨਾ, ਭਲਾ ਮੈਂ ਖੁਦ ਹੀ ਹਾਂ, ਮੈਂ ਆਪਣੀ ਗੱਲ ਕਰਾਂ, ਯਾਦ ਕਰਾਂਗੇ ਭੁੱਲਾਂਗੇ, ਰਿਵੀਜ਼ਨ ਮਾਰਨੀ ਪਊਗੀ। ਔਰ ਇਸੀ ਵਾਸਤੇ ਇਹ ਕਹਿੰਦਾ ਮੈਂ ਤਾਂ ਇੱਕ ਵਾਰ ਲੱਗਣਾ ਹੀ ਲੱਗਣਾ। ਤਾਂ ਮੈਂ ਇਹਨੂੰ ਆਹੀ ਕਿਹਾ ਸੀ, ਜੇ ਇੱਕ ਵਾਰ ਲੱਗਣਾ ਹੀ ਲੱਗਣਾ ਹੈ ਨਾ, ਤਾਂ 5-6 ਮਹੀਨੇ ਤੈਨੂੰ 10-12 ਘੰਟੇ ਪੜ੍ਹਨਾ ਪਊਗਾ। ਔਰ ਉਹੀ ਗੱਲ ਹੋਈ। ਤੁਸੀਂ ਮੰਨ ਲਓ ਲਾਸਟ ਵਾਲੇ ਟਾਈਮ ਕਿੰਨੇ ਕੁ 4-5 ਮਹੀਨਿਆਂ 'ਚ ਕਿੰਨੇ ਘੰਟੇ ਪੜ੍ਹੇ?
ਸਰ, ਲਾਸਟ ਵਾਲੇ 4-5 ਮਹੀਨਿਆਂ ਦੇ ਵਿੱਚ ਮੈਂ 12 ਤੋਂ 14 ਘੰਟੇ ਤੁਹਾਡੇ ਮਾਰਗਦਰਸ਼ਨ, ਤੁਹਾਡੇ ਦੱਸੇ ਅਨੁਸਾਰ ਤਿਆਰੀ ਕੀਤੀ ਸਰ।
ਉਸ ਤੋਂ ਪਹਿਲਾਂ ਤੁਸੀਂ ਕਿੰਨੀ ਕੁ ਦੇਰ ਪੜ੍ਹਿਆ ਕਰਦੇ ਸੀ?
ਉਸ ਤੋਂ ਪਹਿਲਾਂ ਸਰ ਮੈਂ 5-6 ਘੰਟੇ ਪੜ੍ਹਦਾ ਸੀ। ਔਰ ਸਭ ਤੋਂ ਵੱਡੀ ਗੱਲ ਸਰ, ਅਗਰ ਜਦੋਂ ਆਪਾਂ ਅਸਫਲ ਹੁੰਦੇ ਹਾਂ ਤਾਂ ਉੱਥੇ ਕੋਈ ਨਾ ਕੋਈ ਕੀ ਹੈ ਕਿ ਗਾਈਡੈਂਸ ਨਹੀਂ ਹੁੰਦਾ, ਤੇ ਸਕਸੈਸ ਹੋਣ ਵਾਸਤੇ ਮੇਰੇ ਹਿਸਾਬ ਨਾਲ ਘੰਟੇ ਨਹੀਂ ਮਾਇਨੇ ਰੱਖਦੇ, ਗਾਈਡੈਂਸ ਜ਼ਿਆਦਾ ਮਾਇਨੇ ਰੱਖਦਾ ਹੈ।
ਸਹੀ ਹੈ, ਸਹੀ ਹੈ। ਜਿੰਨੇ ਤੱਕ ਪੇਪਰ ਨਹੀਂ ਆਉਂਦਾ, ਅਗਰ ਆਪਾਂ ਦਿਨ 'ਚ 4-5 ਘੰਟੇ ਹੀ ਪੜ੍ਹ ਲੈਂਦੇ ਹਾਂ ਤਾਂ ਬਹੁਤ ਹੁੰਦਾ ਹੈ। ਪਰੰਤੂ ਜਦੋਂ ਪੇਪਰ ਆ ਜਾਂਦਾ ਹੈ, ਪੇਪਰ ਨੇੜੇ ਹੈ, 5-6 ਮਹੀਨੇ ਰਹਿ ਗਏ ਜਾਂ 7-8 ਮਹੀਨੇ ਰਹਿ ਗਏ, ਉਦੋਂ ਫਿਰ ਆਪਾਂ ਨੂੰ ਘੱਟੋ ਘੱਟ ਕੀ ਕਹਿੰਦੇ, ਇੱਕ ਐਵਰੇਜ ਵਿਦਿਆਰਥੀ ਹੈ, ਉਹਨੂੰ ਕੋਈ 8-10 ਘੰਟੇ ਪੜ੍ਹਨਾ ਚਾਹੀਦਾ ਹੈ ਘੱਟੋ ਘੱਟ, ਮੇਰਾ ਜਿੱਥੇ ਤੱਕ ਮੰਨਣਾ ਹੈਗਾ ਹੈ। ਬਾਕੀ ਤੁਸੀਂ ਜਦੋਂ ਬੰਦਾ ਰਿਵੀਜ਼ਨ ਕਰਦਾ, ਉਸ ਨੂੰ ਆਪੇ ਪਤਾ ਲੱਗ ਜਾਂਦਾ ਹੈ। ਮਾਈਂਡਸੈਟ ਦੀ ਉਹ ਜਿਹੀ ਵੀਡੀਓ ਹੈ, ਤੁਸੀਂ ਉਹ ਵੇਖ ਸਕਦੇ ਹੋ। ਤਾਂ ਇਹ
ਔਰ ਮੈਂ ਤਾਂ ਸਰ ਜਿੰਨੇ ਵੀ ਤਿਆਰੀ ਕਰਨ ਵਾਲੇ ਆ, ਅਗਰ ਕੋਈ ਪੰਜਾਬੀ ਦੇ ਵਿੱਚ ਤਿਆਰੀ ਕਰ ਰਿਹਾ ਤਾਂ ਉਹਨੂੰ ਮੈਂ ਆਹੀ ਰਿਕੁਐਸਟ ਕਰੂੰਗਾ ਕਿ ਇੱਕ ਵਾਰ ਵਿਜ਼ਿਟ ਜ਼ਰੂਰ, ਚੈਨਲ ਜ਼ਰੂਰ ਵਿਜ਼ਿਟ ਕਰਨ, ਜਿੱਥੋਂ ਤੁਹਾਨੂੰ ਤਿਆਰੀ ਦਾ ਪਤਾ ਲੱਗੇਗਾ ਕਿ ਤਿਆਰੀ ਕਰਨੀ ਕਿਵੇਂ ਹੈ।
ਹਾਂ,
ਕਿਉਂਕਿ ਕਰਨੀ ਤਾਂ ਹਰੇਕ ਜਾਣਦਾ, ਲੇਕਿਨ ਉਹਨੂੰ ਨੇਪਰੇ ਕਿਵੇਂ ਚੜਾਉਣਾ ਹੈ, ਉਹਨੂੰ ਸਹੀ ਦਿਸ਼ਾ ਕਿਵੇਂ ਦੇਣੀ ਹੈ, ਇਹ ਸਿਰਫ ਇੱਕ ਐਸ ਪਲੇਟਫਾਰਮ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਹੈ।
ਸਹੀ ਹੈ ਜੀ। ਹਾਂਜੀ, ਆਪਣੇ ਜਿਹੜੀ YouTube channel ਤੇ ਸਾਰਾ ਫ੍ਰੀ ਹੈਗਾ, ਤੁਸੀਂ ਉਹ ਪਲੇਲਿਸਟਾਂ 'ਚ ਵਗੈਰਾ ਸਭ ਕੁਝ ਦੇਖ ਸਕਦੇ ਹੋ ਉੱਥੇ ਆਰਾਮ ਨਾਲ। ਲਗਭਗ ਸਾਰੇ ਕੋਰਸ ਹੀ ਹੈ ਜੋ ਹੈਗਾ, ਉੱਥੋਂ ਉਤਾਰ ਕੇ ਨੋਟਸ ਵਗੈਰਾ ਬਣਾ ਸਕਦੇ ਹੋ ਤੁਸੀਂ।
ਔਰ ਸਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਫ੍ਰੀ ਆਫ ਕੋਸਟ ਕੋਈ ਸਾਮਗਰੀ ਅਵੇਲੇਬਲ ਕਰਵਾਉਣਾ, ਵਿਦਿਆਰਥੀ ਹਿੱਤ ਸੋਚਣਾ, ਇਹ ਸਰ ਮੈਂ ਸਿਰਫ ਐਸੇ ਚੈਨਲ ਤੇ ਦੇਖਿਆ ਹੈ।
ਇੱਕ ਆਪਣਾ ਟੈਲੀਗ੍ਰਾਮ ਚੈਨਲ ਵੀ ਹੈ, ਉਸ ਦੇ ਉੱਤੇ ਆਪਣੇ ਬਹੁਤ ਸਾਰੀਆਂ ਬੁੱਕਸ ਅਗਰ ਤੁਹਾਨੂੰ ਨਹੀਂ ਮਿਲਦੀਆਂ ਤਾਂ ਉਸ ਦੇ ਉੱਤੇ ਉਹ PDF ਆਪਾਂ ਕਢਾ ਸਕਦੇ ਹਾਂ। ਹੁਣ ਅਗਲੀ ਗੱਲ ਆਪਾਂ ਕਰੀਏ ਕਿ ਪੇਪਰ ਤੁਸੀਂ ਕਿਵੇਂ ਹੱਲ ਕੀਤਾ?
ਸਰ ਜਦੋਂ ਪੇਪਰ ਨਜ਼ਦੀਕ ਆਇਆ, ਉਸ ਟਾਈਮ ਤੱਕ ਮੇਰੀ ਤਿਆਰੀ ਤੁਹਾਡੇ ਦਿਸ਼ਾ ਨਿਰਦੇਸ਼ ਦੇ ਵਿੱਚ ਇੰਨੀ ਕੁ ਹੋ ਚੁੱਕੀ ਸੀ ਕਿ ਤੁਹਾਡਾ ਇੱਕ ਹੀ ਰਹਿੰਦਾ ਸੀ ਕਿ ਆਹ ਪੇਪਰ ਆਪਣਾ ਲਾਸਟ ਪੇਪਰ ਹੋਵੇ, ਇਸ ਪੇਪਰ ਦੇ ਵਿੱਚ ਦੁਬਾਰੇ ਨਹੀਂ ਬੈਠਣਾ ਆਪਾਂ।
ਸਹੀ,
ਔਰ ਸਰ ਤੁਹਾਡੇ ਦੱਸੇ ਅਨੁਸਾਰ ਚੱਲੇ, ਜਦੋਂ ਪੇਪਰ ਦੇ ਵਿੱਚ ਬੈਠੇ ਤਾਂ ਇੱਕ ਅਲੱਗ ਹੀ ਲੈਵਲ ਦਾ ਕੌਨਫੀਡੈਂਸ ਸੀਗਾ ਕਿ ਆਪਾਂ ਇਸ ਵਾਰ ਜ਼ਰੂਰ ਕਾਮਯਾਬ ਹੋਵਾਂਗੇ। ਔਰ ਦੂਜੀ ਗੱਲ ਸਰ, ਜਿਹੜੀ ਤੁਸੀਂ ਪੇਪਰ ਹੱਲ ਕਿਵੇਂ ਕਰਨਾ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਪੇਪਰ ਈਜੀ ਆ ਜਾਂਦਾ ਹੈ, ਈਜੀ ਆ ਜਾਂਦਾ ਤਾਂ ਸਟੂਡੈਂਟ ਕੀ ਹੈ ਕਿ ਜਿਹੜੇ ਸਹੀ ਕੁਐਸਚਨ ਵੀ ਹੁੰਦੇ ਹੈ ਉਹਨਾਂ ਨੂੰ ਵੀ ਗਲਤ ਕਰ ਜਾਂਦੇ, ਹਾਲਾਂਕਿ ਉਹਨਾਂ ਨੂੰ ਆਂਦੇ ਹੁੰਦੇ ਹੈ, ਸਿਲੀ ਮਿਸਟੇਕ ਹੋ ਜਾਂਦੀ।
ਸਿਲੀ ਮਿਸਟੇਕ ਹੋ ਜਾਂਦੀ ਹੈ ਕਿਉਂਕਿ ਉਹ ਸਚੇਤ ਨਹੀਂ ਰਹਿੰਦੇ ਔਰ ਸਰਲ ਕੁਐਸਚਨ ਜਿਹੜਾ ਉਹਨੂੰ ਆਂਦਾ ਹੁੰਦਾ ਉਹ ਗਲਤ ਹੈ। ਇਹ ਜਿਹੇ ਕੁਐਸਚਨ ਗਲਤ ਨਹੀਂ ਹੋਣੇ ਚਾਹੀਦੇ।
ਔਰ ਜਿਹੜੀ ਤੁਸੀਂ ਰਣਨੀਤੀ ਦੱਸੀ ਸੀ ਸਰ ਕਿ ਜਿਹੜਾ ਕੁਐਸਚਨ ਬਿਲਕੁਲ ਨਹੀਂ ਆਂਦਾ ਉਹਨੂੰ ਤਾਂ ਤੁਸੀਂ ਬਿਲਕੁਲ ਛੇੜਨਾ ਹੀ ਨਹੀਂ, ਬਿਲਕੁਲ ਵੀ।
ਹਾਂਜੀ,
ਅਗਰ ਤੁਸੀਂ ਕੁਐਸਚਨ ਕੋਈ ਛੇੜਨਾ ਹੈ ਤਾਂ ਕਰਨਾ ਹੀ ਹੈ, ਤਾਂ ਉਹ 50-50 ਵਾਲਾ ਕੁਐਸਚਨ ਸੋਲਵ ਕਰਨਾ ਹੈ, ਨਾ ਕਿ ਉਹ ਜਿਹਦਾ ਕੋਈ ਅਤਾ ਪਤਾ ਹੀ ਨਹੀਂ ਉਹ ਵੀ ਕੁਐਸਚਨ ਤੁਸੀਂ ਹੱਲ ਕਰਨਾ ਹੈ। ਬਿਲਕੁਲ ਇਸੇ ਰਣਨੀਤੀ ਨਾਲ ਸਰ ਮੈਂ ਪੇਪਰ ਦੇ ਵਿੱਚ ਬੈਠਾ ਤੇ ਐਵੇਂ ਹੱਲ ਕੀਤਾ ਸਰ ਔਰ ਕਾਮਯਾਬ ਹਾਸਲ ਕੀਤੀ ਸਰ।
ਸਹੀ ਹੈ। ਜਿਸ ਕੁਐਸਚਨ ਬਾਰੇ ਆਪਾਂ ਨੂੰ ਕੁਝ ਪਤਾ ਹੈ, ਅੰਦਾਜ਼ਾ ਹੈ, ਉਹੀ ਕੁਐਸਚਨ ਆਪਾਂ ਨੂੰ ਕਰਨਾ ਚਾਹੀਦਾ ਹੈ। ਔਰ ਜਿਹੜੇ ਕੁਐਸਚਨ ਥੋੜੇ ਆਪਾਂ ਨੂੰ ਲੱਗਦੇ ਆ ਕਿ ਮੈਨੂੰ ਆਂਦਾ ਹੈ, ਤਾਂ ਉਹ ਜਿਹੇ ਕੁਐਸਚਨ ਜਿੰਨੇ ਵੀ ਹੋਣ, ਪੂਰੇ ਸਚੇਤ ਰਹਿ ਕੇ ਇੱਕਦਮ ਆਪਾਂ ਸਹੀ ਕਰੀਏ। ਉਹਨਾਂ ਵਿੱਚ ਗਲਤੀ ਹੋਣਾ, ਸਿਲੀ ਮਿਸਟੇਕ ਹੋਣਾ, ਇਹ ਆਪਣੇ ਲਈ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਅਗਲਾ ਸਵਾਲ, ਵਿਦਿਆਰਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਸਰ, ਮੈਂ ਵਿਦਿਆਰਥੀਆਂ ਨੂੰ ਇਸ ਚੈਨਲ ਮਾਧਿਅਮ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਤੁਹਾਡੀਆਂ ਜਿੰਨੀਆਂ ਮਰਜ਼ੀ ਵਿਪਰੀਤ ਪਰਿਸਥਿਤੀਆਂ ਹੋਣ, ਕਿਉਂਕਿ ਤਿਆਰੀ ਉਹੀ ਕਰਦਾ ਹੈ ਜਿਸ ਨੂੰ ਜ਼ਰੂਰਤ ਹੁੰਦੀ ਹੈ।
ਹਾਂਜੀ,
ਜਿਹਨੂੰ ਜ਼ਰੂਰਤ ਹੈ ਨਹੀਂ, ਉਹਨੂੰ ਤਿਆਰੀ ਦੀ ਜ਼ਰੂਰਤ, ਉਹ ਕਦੇ ਵੀ ਨਹੀਂ ਕਰਦਾ ਤਿਆਰੀ। ਔਰ ਜਿਹੜਾ ਵੀ ਤਿਆਰੀ ਕਰੇ, ਕਦੇ ਵੀ ਇੱਕ ਤਾਂ ਹੌਸਲਾ ਨਹੀਂ ਛੱਡਣਾ ਚਾਹੀਦਾ। ਕਈ ਵਾਰੀ ਐਗਜ਼ਾਮ ਲੇਟ ਹੋ ਜਾਂਦਾ ਹੈ, ਜਿਵੇਂ ਕਿ ਸਰ ਮੈਂ ਪਹਿਲਾਂ ਦੱਸਿਆ ਕਿ ਪਹਿਲੋਂ ਵਾਲੇ ਜਿਹੜਾ ਰੀਟ ਕੈਂਸਲ ਹੋਈ ਸੀ, ਉਹਦੇ ਵਿੱਚ ਵੀ ਅੱਛੇ ਨੰਬਰ ਸੀ ਮੇਰੇ, ਔਰ ਮਤਲਬ ਉਸ ਤੋਂ ਬਾਅਦ ਕੈਂਸਲ ਹੋ ਜਾਣਾ ਔਰ ਇੱਕ ਮਿਸਿਸ ਦਾ ਚਲੇ ਜਾਣਾ, ਇਹ ਸਭ ਤੋਂ ਵੱਡਾ ਮੇਰੇ ਵਾਸਤੇ ਜਿਹੜਾ ਸੀਗਾ ਇੱਕ ਡਰੋਬੈਕ ਮੰਨ ਲਓ ਜਿਹੜਾ ਸੀਗਾ। ਅਤੇ ਉਸ ਤੋਂ ਬਾਅਦ ਵੀ ਮੈਂ ਪੜ੍ਹਾਈ ਜਾਰੀ ਰੱਖੀ ਕਿ ਕਦੇ ਵੀ ਅਗਰ ਪੇਪਰ ਅੱਗੇ ਹੁੰਦਾ ਜਾਂ ਕੈਂਸਲ ਹੁੰਦਾ ਤਾਂ ਆਪਾਂ ਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ, ਬਿਲਕੁਲ ਤਿਆਰੀ ਕੰਟੀਨਿਊ ਰੱਖਣੀ ਚਾਹੀਦੀ ਹੈ। ਔਰ ਸਿਲੈਕਸ਼ਨ ਵੀ ਸਰ ਉਸੇ ਦਾ ਹੁੰਦਾ ਜਿਹੜਾ ਤਿਆਰੀ ਕੰਟੀਨਿਊ ਰੱਖਦਾ ਹੈ।
ਸਹੀ ਹੈ ਜੀ, ਬਿਲਕੁਲ ਸਹੀ ਗੱਲ ਕਹੀ। ਭਾਵੇਂ ਜਿੰਨੀਆਂ ਮਰਜ਼ੀ ਔਕੜਾਂ ਆ ਜਾਵਣ, ਵਿਪਰੀਤ ਪ੍ਰਸਥਿਤੀਆਂ ਦੇ ਵਿੱਚ ਤੁਸੀਂ ਹੋ, ਪਰੰਤੂ ਅਗਰ ਤੁਸੀਂ ਹੌਸਲਾ ਨਹੀਂ ਹਾਰਦੇ, ਪੂਰੀ ਚੜ੍ਹਦੀ ਕਲਾ 'ਚ ਰਹਿੰਦੇ ਹੋ, ਹੋਰ ਆਪਣੇ ਹਿਸਾਬ ਨਾਲ ਵਧੀਆ ਤਰੀਕੇ ਨਾਲ ਤਿਆਰੀ ਕਰਦੇ ਹੋ, ਤਾਂ ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ। ਕੋਈ ਵੀ ਹੋਰ ਕੋਈ ਗੱਲ ਜਿਹੜੀ ਐਵੇਂ ਲੱਗਦਾ ਹੈ ਕਿ ਤੁਹਾਨੂੰ ਰਹਿ ਗਈ ਹੋਵੇ ਇਸ ਇੰਟਰਵਿਊ ਦੇ ਦੌਰਾਨ, ਤਾਂ ਤੁਸੀਂ ਦੱਸ ਸਕਦੇ ਹੋ।
ਮੇਰੀ ਸਰ ਸਪੈਸ਼ਲੀ ਉਹਨਾਂ ਸਟੂਡੈਂਟ ਨੂੰ ਜਿਹੜੇ ਪੰਜਾਬੀ ਤੋਂ ਤਿਆਰੀ ਕਰਦੇ ਹੈ ਜਾਂ ਇਨ ਫਿਊਚਰ ਕਰਨਗੇ, ਤਾਂ ਉਹਨਾਂ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਅਗਰ ਤੁਹਾਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ ਜਾਂ ਕਿਸੇ ਵੀ ਚੀਜ਼ ਦਾ ਨਹੀਂ ਧਿਆਨ ਲੱਗ ਰਿਹਾ, ਤਾਂ ਸਰ ਨੂੰ ਕਾਲ ਕਰੋ ਅਤੇ ਇਹ ਕਿਸੇ ਟਾਈਮ ਵੀ ਮਤਲਬ ਤੁਹਾਡੀ ਹੈਲਪ ਲਈ ਤਿਆਰ ਰਹਿੰਦੇ।
ਸਹੀ ਹੈ ਜੀ, ਚਲੋ ਕੋਈ ਨਹੀਂ ਹੋਤਾ।
ਸਭ ਤੋਂ ਵੱਡੀ ਗੱਲ ਇਹ ਹੈ। ਔਰ ਅਗਰ ਮਤਲਬ ਜੀ ਜਾਨ ਨਾਲ ਤਿਆਰੀ ਕਰਨੀ, ਤੁਸੀਂ ਚਾਹੁੰਦੇ ਹੈ ਕਿ ਸਾਡਾ ਇਹ ਪੇਪਰ ਲਾਸਟ ਹੋਵੇ, ਸਾਨੂੰ ਇਸ ਪੇਪਰ ਦੇ ਵਿੱਚ ਦੁਬਾਰਾ ਨਾ ਬੈਠਣਾ ਪਵੇ, ਤਾਂ ਬਿਲਕੁਲ ਇਸ ਚੈਨਲ 'ਤੇ ਤੁਸੀਂ ਆਓ, ਤੁਹਾਨੂੰ ਪੂਰੀ ਹੈਲਪ ਮਿਲੇਗੀ।
ਹਾਂ ਹੈ, ਇਸੀ ਕਾਰਨ ਕੀ ਹੈ ਕਿ ਬੱਚੇ ਪਰੇਸ਼ਾਨ ਨਾ ਹੋਣ, ਇਸ ਕਾਰਨ ਆਪਣਾ ਇੱਕ ਹੈਲਪਲਾਈਨ ਨੰਬਰ ਹੈਗਾ ਜੋ ਕਿ ਆਪਣੇ YouTube ਦੀ ਥੰਬਨੇਲ ਦੇ ਉੱਤੇ ਹੋ ਜਾਏਗਾ। ਤੇ ਹੈਲਪਲਾਈਨ ਨੰਬਰ ਉਹ ਇਸੇ ਕਾਰਨ ਹੈ ਕਿ ਆਪਣੇ ਆਫਿਸ ਦੇ ਵਿੱਚ ਜੋ ਆਪਣੇ ਕਲੀਗ ਨੇ ਉਹ ਚੱਕ ਲੈਂਦੇ ਆ, ਬੱਚਿਆਂ ਨੂੰ ਹੈਂਡਲ ਕਰਦੇ ਆ, ਉਹਨਾਂ ਨੂੰ ਟਾਈਮ ਸਲੋਟ ਜਾਰੀ ਕੀਤਾ ਜਾਂਦਾ ਤਾਂ ਕਿ ਕੋਈ ਵੀ ਬੱਚਾ ਜਿਹੜਾ ਆਪਣੇ ਨਾਲ ਜੁੜਿਆ ਹੋਇਆ ਹੈ, ਆਪਣੇ ਅਧੀਨ ਮਾਰਗਦਰਸ਼ਨ ਲੈ ਰਿਹਾ ਹੈ, ਤੇ ਉਸ ਨੂੰ ਕਿਸੇ ਪ੍ਰਕਾਰ ਦੀ ਸਮੇਂ ਦੀ ਕੋਈ ਕਮੀ ਨਾ ਹੋਵੇ, ਉਹਨੂੰ ਟਾਈਮ ਸਲੋਟ ਜਾਰੀ ਕਰ ਦਿੱਤਾ ਜਾਂਦਾ ਹੈ। ਉਸ ਨਾਲ ਜੋ ਵੀ ਵਿਸ਼ਲੇਸ਼ਣ ਕਰਨਾ ਹੈ, ਰਣਨੀਤੀ ਬਣਾਉਣੀ ਹੈ, ਵਾਰਤਾ ਕਰਨੀ ਹੈ, ਉਹ ਸਾਰੀਆਂ ਗੱਲਾਂ ਉਸ ਨਾਲ ਕੀਤੀਆਂ ਜਾਂਦੀਆਂ ਨੇ। ਧੰਨਵਾਦ ਸਾਥੀਓ, ਤੁਸੀਂ ਵੇਖ ਰਹੇ ਸੀ ਸਰਦਾਰ satpal singh ਜੀ ਪੰਜਾਬੀ ਅਧਿਆਪਕ ਦਾ ਇੰਟਰਵਿਊ। ਵੀਰ ਜੀ, ਇੱਕ ਗੱਲ ਰਹਿ ਗਈ, ਤੁਸੀਂ ਕਿਹੜੇ ਸਕੂਲ 'ਚ ਹੁਣ ਪੋਸਟਡ ਹੋ?
ਮੈਂ ਸਰ ਇਸ ਟਾਈਮ ਰਾਜਕੀय ਉੱਚ ਪ੍ਰਾਥਮਿਕ ਵਿਦਿਆਲਿਆ 38 PSA ਦੇ ਵਿੱਚ ਪੋਸਟਡ ਹੈ ਸਰ, ਜਿਹੜਾ ਪਿੰਡ ਤੋਂ ਮੇਰੇ ਤੋਂ 4 ਕਿਲੋਮੀਟਰ ਦੂਰ।
4 ਕਿਲੋਮੀਟਰ। ਪੰਜਾਬੀ ਵਿਸ਼ਾ ਲੈਣ ਦਾ ਸਭ ਤੋਂ ਵੱਡੀ ਫਾਇਦਾ ਵੀ ਇਹ ਹੋਇਆ ਕਿ ਦੇਖੋ, ਜਿੰਨੇ ਵੀ ਆਪਣੇ ਪੰਜਾਬੀ ਅਧਿਆਪਕ ਹੈ, ਉਹਨਾਂ ਵਿੱਚੋਂ 90% ਪੰਜਾਬੀ ਅਧਿਆਪਕ ਹੈ, ਉਹਨਾਂ ਦੀ ਜਿਹੜੀ ਪੋਸਟਿੰਗ ਹੈ ਉਹ ਬਿਲਕੁਲ ਘਰਾਂ ਦੇ ਨੇੜੇ ਹੈ। ਮੈਨੂੰ ਲੱਗਦਾ ਰੈਂਕ ਵੀ ਤੁਹਾਡਾ ਕਾਫੀ ਉੱਤੇ ਸੀਗਾ ਸਾਇਦ, ਕਿੰਨਾ ਸੀਗਾ?
ਜੀ ਸਰ, ਜੀ ਸਰ, ਮੇਰਾ ਸਰ 90ਵਾਂ ਰੈਂਕ ਸੀਗਾ ਸਰ।
90ਵਾਂ ਰੈਂਕ ਸੀ। ਉਹ ਟੋਟਲ 148 ਦੀ ਕਾਉਂਸਲਿੰਗ ਹੋਈ ਸੀਗੀ।
ਜੀ ਸਰ, ਜੀ ਸਰ।
148 ਦੀ ਕਾਉਂਸਲਿੰਗ ਸੀ, 90ਵਾਂ ਰੈਂਕ ਸੀਗਾ, ਫਿਰ ਵੀ ਘਰ ਤੋਂ 4 ਕਿਲੋਮੀਟਰ ਮਿਲਿਆ। ਔਰ ਅਗਰ ਆਹੀ ਕੋਈ ਹੋਰ ਸਬਜੈਕਟ ਹੁੰਦਾ ਤੇ ਆ 4 ਦਾ 400 ਵੀ ਹੋ ਸਕਦਾ ਸੀਗਾ। ਇਹ ਪੰਜਾਬੀ ਜਿਹੜੀ ਮਾਂ ਬੋਲੀ ਹੈ, ਉਹਦਾ ਇਹ ਪੰਜਾਬੀ ਬੋਲੀ ਦਾ ਇਹ ਰੁਤਬਾ ਹੈ। ਇੱਕ ਅਧਿਆਪਕ ਲੱਗਣਾ ਔਰ ਫਿਰ ਸਾਰੀ ਉਮਰ ਆਪਣੇ ਘਰ ਦੇ ਨੇੜੇ ਹੀ ਲੱਗੇ ਰਹਿਣਾ, ਇਹ ਬਹੁਤ ਵੱਡੀ ਗੱਲ ਹੈ। ਧੰਨਵਾਦ ਸਾਥੀਓ।